ਸੀ, ਤੁਸੀਂ ਜਦੋਂ ਮੀਟਿੰਗਾਂ ਲਈ ਜਾਂਦੇ ਸੀ, ਸੈਂਟਰ ਦੇ ਮਿਨਿਸਟਰ ਸੀ, ਉਹਨਾਂ ਨੂੰ ਵੀ ਲੱਤ ਮਾਰ ਕੇ ਬਾਹਰ ਆ ਗਏ, ਕਦੇ ਰੁਲਦੂ ਸਿੰਘ ਮਾਨਸਾ ਨੇ ਸ਼ੀਸ਼ਾ ਤੋੜਤਾ, ਪੂਰਾ ਕੁਝ ਚੱਲਿਆ ਉਹ ਉਸ ਦੌਰ ਦੇ ਵਿੱਚ, ਤੇ ਤੁਹਾਡਾ ਸਿਰ ਤਾਂਹ ਰਿਹਾ। ਇੱਥੇ ਤੁਹਾਡੀ ਮੀਟਿੰਗ ਦੇ ਵਿੱਚੋਂ ਸੀਐਮ ਸਾਹਿਬ ਉੱਠ ਕੇ ਚਲੇ ਗਏ ਵੀ ਮੈਂ ਨਹੀਂ ਕਰਦਾ ਇਹੋ ਜਿਹੀ ਮੀਟਿੰਗ। ਤੁਸੀਂ ਬਾਅਦ 'ਚ ਮਿੰਨਤਾਂ ਕਰ ਰਹੇ ਹੋ, ਚਲੋ ਸਾਨੂੰ ਟਾਈਮ ਦੇ ਦਿਓ ਜੀ, ਅਸੀਂ ਆਹ ਗੱਲਾਂ ਦੇ ਉੱਤੇ ਮੀਟਿੰਗ ਕਰਨ ਨੂੰ ਤਿਆਰ ਆ। ਤੁਹਾਡੀ ਪੋਜੀਸ਼ਨ ਕਿੱਥੇ ਹੈ ਫਿਰ?
ਸਾਡੀ ਪੋਜੀਸ਼ਨ ਉਦੋਂ ਕਲੀਅਰ ਹੋ ਗਈ ਸੀ ਵੀ ਜਦੋਂ ਉੱਠ ਕੇ ਚਲੇ ਗਏ, ਅਸੀਂ ਆਪਣਾ ਪੰਜ ਦਾ ਪ੍ਰੋਗਰਾਮ ਕਾਇਮ ਰੱਖਿਆ। ਉਸ ਤੋਂ ਬਾਅਦ ਜਿਹੜੀ ਬੁਖਲਾਹਟ ਸਰਕਾਰ ਨੇ ਦਿਖਾਈ ਆ, ਉਹ ਮੀਟਿੰਗ 'ਚ ਵੀ ਦਿਖੀ ਸੀਐਮ ਸਾਹਿਬ ਦੇ ਰੂਪ ਦੇ ਵਿੱਚ। ਉਸ ਤੋਂ ਬਾਅਦ ਉਹਨਾਂ ਦੀ ਜਿਹੜੀ 11 ਵਜੇ ਤੋਂ ਬਾਅਦ, 11:30 ਵਜੇ ਤੋਂ ਰਾਤ ਨੂੰ ਚੱਕੋ ਚੁਕਾਈ ਸਾਡੇ ਕਿਸਾਨਾਂ ਦੀ ਕੀਤੀ, ਉਹਦੇ ਵਿੱਚ ਉਹਨਾਂ ਦੇ ਸਾਹਮਣੇ ਆ ਗਈ। ਅੱਜ ਜਦੋਂ failure of government, every point of the point failure ਹੋ ਚੁੱਕੀ ਹੈ ਗਵਰਨਮੈਂਟ, ਹੁਣ ਆ ਕੇ ਉਹ ਆਪਣੀ ਬੁਖਲਾਹਟ ਦੇ ਵਿੱਚ ਕਿਸਾਨਾਂ ਦੇ ਉੱਤੇ ਕੱਢਣ ਦੀ ਕੋਸ਼ਿਸ਼ ਕਰ ਰਹੀ ਹੈ, ਦੋਸ਼ ਲਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਕੱਲ੍ਹ ਦੇ ਦੋਸ਼ ਤੇ ਦੋਸ਼ ਲਾ ਰਹੇ ਆ, ਉਦਣ ਵੀ ਦੋਸ਼ ਲਾ ਰਹੇ ਸੀਗੇ। ਆਪਣੀ ਗੱਲ ਨੂੰ ਅੱਗੇ ਰੱਖਣਾ ਇੱਕ ਡੈਮੋਕ੍ਰੇਸੀ ਦੇ ਵਿੱਚ ਪਹਿਲਾਂ ਰੱਖਣਾ, ਕਹਿੰਦੇ ਵੀ ਮੀਟਿੰਗ ਕਰਨੀ ਚਾਹੀਦੀ, ਟੇਬਲ ਤੇ ਆਉਣਾ ਚਾਹੀਦਾ। ਟੇਬਲ ਤੋਂ ਭੱਜਣ ਵਾਲੀ ਗਵਰਨਮੈਂਟ ਤਾਂ ਹੈ ਇਹ।